ست سری ਅਕਾਲ ਜੀ ਸਾਰਿਆਂ ਨੂੰ। ਆ ਗਏ ਆਂ ਫੇਰ। ਅੱਜ ਆਪਾਂ ਬਣਾਉਂਦੇ ਆਂ ਅੱਜ ਔਰ ਸਿੱਧਾ ਜਿਹਾ ਖਾਣਾ ਬਣਾਵਾਂਗੇ। ਚਿਕਨ ਕੜਾਹੀ ਬਣਾਉਂਦੇ ਆਂ, ਚਿਕਨ ਕੜਾਹੀ ਆਪਣੇ ਸਟਾਈਲ ਨਾਲ, ਬਿਲਕੁਲ ਦੇਸੀ ਸਟਾਈਲ ਨਾਲ। ਭੁੰਨਿਆ ਚਿਕਨ ਆਪਾਂ ਬਿਲਕੁਲ ਤਰੀ ਨਹੀਂ ਬਣਾਉਣੀ, ਸੁੱਕਾ ਬਣਾਵਾਂਗੇ। ਚਿਕਨ ਕੜਾਹੀ ਤੁਹਾਨੂੰ ਦਿਖਾਉਂਦੇ ਆਂ ਕਿੱਦਾਂ ਬਣਦੀ ਆ। ਇਹਨੂੰ ਚਰਸੀ ਕੜਾਹੀ ਵੀ ਕਹਿ ਦਿੰਦੇ ਆ ਅਫਗਾਨਿਸਤਾਨ ਦੇ ਵਿੱਚ, ਪਠਾਣੀ ਕੜਾਹੀ ਕਹਿ ਦਿੰਦੇ ਆ। ਪਰ ਉਹ ਆਪਣੇ ਗੰਢੇ ਨਹੀਂ ਯੂਜ਼ ਕਰਦੇ, ਅਦਰਕ ਲਸਣ ਵਗੈਰਾ ਨਹੀਂ ਯੂਜ਼ ਕਰਦੇ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਟੇਸਟ ਹੋਰ ਚਾਹੀਦਾ, ਤਾਂ ਆਪਾਂ ਇਹ ਚੀਜ਼ਾਂ ਸੁੱਕੇ ਥੋੜ੍ਹਾ ਜਿਹਾ ਸਮਾਨ ਯੂਜ਼ ਕਰਨਾ। ਇਹਦੇ ਵਾਸਤੇ ਆਹ ਕਿਲੋ ਚਿਕਨ ਆ, 1.25 ਕਿਲੋ ਚਿਕਨ ਆ। ਬਾਕੀ ਇਹ ਗੰਢਾ ਕੱਟਿਆ, ਅਦਰਕ ਲਸਣ ਆ, ਹਰੀਆਂ ਮਿਰਚਾਂ ਯੂਜ਼ ਕਰਾਂਗੇ ਤਾਂ ਲਸਣ ਅਦਰਕ ਆ, ਹੋਰ ਆਪਾਂ ਕੋਈ ਏਡਾ ਇਹਦੇ ਵਿੱਚ ਕਰਨਾ ਨਹੀਂ। ਖੜੇ ਮਸਾਲੇ ਦੋ ਮਾੜੇ ਜਿਹੇ ਪਾ ਲਾਂਗੇ। ਤੇ ਇਹਨੂੰ ਕਰਦੇ ਆਂ ਆਪਣੇ ਸਟਾਰਟ। ਤੇ ਠੀਕ ਆ ਜੀ, ਇਹ ਚਿਕਨ ਆ, ਇਹ ਆਪਾਂ ਸਿੱਧਾ ਸਾਦਾ ਬਣਾਉਣਾ। ਟਮਾਟਰ ਜਿਹੜੇ ਕੱਟ ਕੇ ਵਿੱਚ ਪਾ ਦੇਣੇ ਆ। ਇੱਧਰ ਆਪਾਂ ਚੌਲ ਰੱਖ ਤੇ ਉਬਲਣੇ, ਨਾਲ ਹੀ ਉਬਾਲ ਕੇ ਨਾ, ਚੌਲਾਂ ਨਾਲ ਬਹੁਤ ਵਧੀਆ ਲੱਗਦਾ ਇਹ ਸੌਦਾ ਜਿਹੜਾ। ਇਹਨੂੰ ਥੋੜ੍ਹਾ ਜਿਹਾ ਮੱਠੇ ਕਰ ਦਿੰਦੇ ਆਂ। ਤੇ ਸਭ ਤੋਂ ਪਹਿਲਾਂ ਉਹੀ, ਪਹਿਲਾਂ ਆਪਾਂ ਤੇਲ ਪਾ ਲੈਂਦੇ ਥੋੜ੍ਹਾ ਜਿਹਾ, ਹੈ ਨਾ, ਰਿਫਾਈਂਡ ਆਇਲ ਥੋੜ੍ਹਾ ਜਿਹਾ ਪਾ ਲੈਂਦੇ, 2 ਚਮਚੇ। ਉਸ ਤੋਂ ਬਾਅਦ ਦੇ ਵਿੱਚ ਨਾਲ ਹੀ ਇਹਦੇ ਵਿੱਚ ਆਪਾਂ ਸਿੱਟ ਦਿੰਦੇ ਆਂ ਚਿਕਨ। ਠੀਕ ਹੈ ਜੀ। ਆਹ ਲਓ। ਕੋਈ ਬਾਹਲਾ ਉਹ ਨਹੀਂ, ਆਪਾਂ ਥੋੜ੍ਹਾ ਤੜਕਾ ਨਹੀਂ ਲਾਉਣਾ। ਇਹ ਹੋ ਗਿਆ। ਇਹਦੇ ਵਿੱਚ ਖੜੇ ਮਸਾਲੇ ਥੋੜ੍ਹੇ ਜਿਹੇ ਪਾ ਲਈਏ, ਤਿੰਨ ਚਾਰ ਇਲਾਇਚੀਆਂ ਤੇ ਦਾਲਚੀਨੀ, ਮੋਟੀ ਇਲਾਇਚੀ, ਦੋ ਕੁ ਮੋਟੀਆਂ ਇਲਾਇਚੀਆਂ ਪਾ ਲਈਆਂ। ਦਾਲਚੀਨੀ ਪਾ ਲੈਂਦੇ ਆਂ ਥੋੜ੍ਹੀ ਜਿਹੀ, ਪਾਉਣੇ ਆ ਇੱਕ ਟੁਕੜੀ ਛੋਟੀ ਜਿਹੀ, ਬਾਹਲਾ ਜ਼ਿਆਦਾ ਟੇਸਟ ਨਾ ਆਪਾਂ ਕਰਨਾ ਨਹੀਂ। ਠੀਕ ਹੈ ਜੀ। ਕਿਉਂਕਿ ਦਾਲਚੀਨੀ ਤਾਂ ਵੈਸੇ ਹੀ ਵਧੀਆ ਤੁਹਾਡਾ ਖੂਨ ਖਾਨ ਪਤਲਾ ਕਰਨ ਨੂੰ। ਉਸ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਧਨੀਆ ਮੋਟਾ, ਸਾਬਤ ਧਨੀਆ।
ਤੇ ਵੈਸੇ ਆਹ ਚੀਜ਼ਾਂ ਯੂਜ਼ ਕਈ ਤਾਂ ਨਹੀਂ ਕਰਦੇ, ਪਰ ਮੈਂ ਤਾਂ ਹਮੇਸ਼ਾ ਕਰਦਾ ਖਾਣੇ ਦੇ ਵਿੱਚ। ਸੌਂਫ ਜਿਹੜੀ ਆ ਨਾ, ਸੌਂਫ ਨਾਲ ਤੁਹਾਡਾ ਹਾਜ਼ਮਾ ਜਿਹੜਾ ਵਧੀਆ ਰਹਿੰਦਾ। ਚਾਰ ਦਾਣੇ ਸੌਂਫ ਦੇ ਵਿੱਚ ਜ਼ਰੂਰ ਪਾ ਲਓ ਜੇ ਤੁਹਾਨੂੰ ਸਵਾਦ ਲੱਗਦੇ, ਵਧੀਆ ਲੱਗਦੇ ਆ। ਤੇ ਆਹ ਹੋ ਗਿਆ ਖੜਾ ਜੀਰਾ, ਸਾਬਤ ਜੀਰਾ, ਇਹ ਵੀ ਜ਼ਰੂਰੀ ਆ, ਭੁੰਨ ਲਓ, ਭੁੰਨ ਲਓ। ਤੇ ਇਹਦੇ ਵਿੱਚ ਹੁਣ ਆਹ ਦੇਖੋ ਤੁਸੀਂ, ਆਪਾਂ ਆਹ ਦੇਖੋ, ਕੋਈ ਇਹਦੇ 'ਚ ਹਲਦੀਆਂ ਹੁਲਦੀਆਂ, ਗਰਮ ਮਸਾਲੇ ਇਹ ਉਹ ਨਹੀਂ ਪਾਉਣੇ, ਬਸ ਇਹਨੂੰ ਐਸੀ ਇੱਦਾਂ ਹੀ ਇਹ ਪਾ ਲਿਆ ਆਪਾਂ। ਨਾਲ ਹੀ ਇਹਦੇ ਹੁਣ ਤੁਸੀਂ ਸੁੱਟ ਦਿਓ ਗੰਢੇ, ਕਿਉਂਕਿ ਨਾਲ ਹੀ ਥੋੜ੍ਹੇ ਜਿਹੇ ਨਾ ਗਲ ਜਾਣੇ ਵਿੱਚ ਇਹਦੇ। ਇਹ ਵੀ ਇੱਦਾਂ ਦਾ ਸੌਦਾ ਹੀ ਆ ਵੀ ਖੜ੍ਹਾ ਖੜੋਤਾ ਹੀ ਹੈ ਨਾ ਸਮਾਨ ਸਾਰਾ, ਕੋਈ ਉਹ ਨਹੀਂ ਜ਼ਿਆਦਾ, ਜਿੱਦਾਂ ਤੁਸੀਂ ਵਿੱਚੇ ਸੁੱਟ ਦਿਓ ਸਾਰਾ ਕੁਛ ਇਹਨੂੰ ਤੇ ਇਹਨੂੰ ਭੁੱਜਣ ਦਿਓ। ਆਹ ਦੇਖੋ, ਇਹ ਹੋ ਗਿਆ। ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਨਾਲ ਹੀ ਥੋੜ੍ਹਾ ਜਿਹਾ ਪਾ ਦਿੰਦੇ ਆ ਨਮਕ, ਕਿਉਂਕਿ ਨਮਕ ਨਾਲ ਜਿਹੜਾ ਨਾ ਛੇਤੀ ਗਲਦਾ। ਨਿੱਕੇ ਨਿੱਕੇ ਆ ਮੇਰੇ ਕੋਲ ਤਿੰਨ ਚਾਰ ਚਮਚੇ ਮੈਂ ਪਾ ਤੇ। ਠੀਕ ਹੈ ਜੀ। ਤੇ ਲਸਣ ਆਪਾਂ ਥੋੜ੍ਹਾ ਜਿਹਾ ਬਾਅਦ ਚ ਪਾਵਾਂਗੇ, ਅਦਰਕ ਵੀ ਥੋੜ੍ਹਾ ਜਿਹਾ ਬਾਅਦ ਚ ਪਾਵਾਂਗੇ, ਕਿਉਂਕਿ ਜੇ ਪਹਿਲਾਂ ਸੜ ਗਿਆ ਇਹਦਾ ਸਵਾਦ ਨਹੀਂ ਰਹਿੰਦਾ ਮੁੜ ਕੇ, ਹੈ ਨਾ। ਇਹ ਵੀ ਬਾਅਦ ਦੇ ਵਿੱਚ ਆਪਾਂ ਧਨੀਆ ਤੇ ਆਹ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ ਦੂਜੀਆਂ ਬਾਅਦ ਚ ਪਾਵਾਂਗੇ। ਹੁਣ ਆਹ ਦੇਖੋ ਤੁਸੀਂ ਟਮਾਟਰ ਜਿਹੜਾ ਨਾ ਇਹਦਾ ਸੌਦਾ, ਟਮਾਟਰ ਨੂੰ ਬਰੀਕ ਨਹੀਂ ਕੱਟਣਾ ਤੁਸੀਂ, ਹੈ ਨਾ। ਇਹਦੇ ਆ ਬਸ ਆਹ ਦੇਖੋ ਦੋ ਦੋ ਪੀਸ ਕੀਤੇ ਆ। ਟਮਾਟਰ ਇਹ 'ਚ ਹਮੇਸ਼ਾ ਥੋੜ੍ਹੇ ਜਿਹੇ ਜ਼ਿਆਦਾ ਪਾਉਣੇ ਆ। ਮੈਂ ਤਕਰੀਬਨ ਇਹਦੇ ਵਿੱਚ, ਹੈ ਨਾ, ਪੰਜ ਛੇ ਟਮਾਟਰ ਜਿਹੜੇ ਆ, ਆਹ ਦੇਖੋ, ਇੱਦਾਂ ਹੀ ਕੱਟ ਲੈਣੇ ਤੁਸੀਂ ਅੱਧੇ ਅੱਧੇ ਪੀਸ। ਮੇਰਾ ਖਿਆਲ ਪੰਜ ਛੇ ਟਮਾਟਰ ਕੱਟ ਲਏ। ਇਹਨਾਂ ਨੂੰ ਆਹ ਦੇਖੋ ਇੱਦਾਂ ਹੀ ਵਿੱਚ, ਹੈ ਨਾ, ਰੱਖ ਦੇਣੇ। ਠੀਕ ਹੈ ਜੀ, ਇਹ ਹੋ ਗਈਆਂ। ਆਹ ਇੱਕ ਲਾਲ ਮਿਰਚ ਮੈਂ ਕੱਟੀ ਸੀਗੀ, ਇਹ ਵੀ ਵਿੱਚ ਸੁੱਟ ਦਿਓ। ਟਮਾਟਰ ਜਿਹੜੇ ਆ ਇਹਨਾਂ ਨੂੰ ਇੱਦਾਂ ਹੀ ਵਿੱਚ ਸੁੱਟ ਦੇਣੇ, ਹੈ ਨਾ। ਇਹਦੀ ਜਿਹੜੀ ਆ ਬਣ ਜਾਣੀ ਤਾਂ ਤੁਹਾਨੂੰ ਮੈਂ ਦਿਖਾਉਣਾ। ਇਹਦੇ ਬਾਅਦ ਛਿੱਲਾਂ ਇਹਦੀਆਂ ਆਪੇ ਨਰਮ ਹੋ ਜਾਣੀਆਂ, ਆਪਾਂ ਇਹ ਛਿੱਲ ਲਾਹ ਦੇਣੀ, ਕਿਉਂਕਿ ਛਿੱਲਾਂ ਜਿਹੀਆਂ ਜਿਹੜੀਆਂ ਨਾ, ਇਹ ਨਹੀਂ ਖਾਣ ਦਾ ਮਜ਼ਾ ਆਉਂਦਾ। ਇਹਨੂੰ ਆਹ ਦੇਖੋ ਇੱਦਾਂ ਕਰਤਾ। ਦੋ ਕੁ ਮਿਰਚਾਂ ਤਿੰਨ ਜਿਹੜੀਆਂ ਆ ਉੱਦਾਂ ਆਪਾਂ ਸਬੂਤੀਆਂ ਵਿੱਚ ਸੁੱਟ ਦਿੰਦੇ ਆ, ਬਾਕੀ ਜਿਹੜੀਆਂ ਨਾ ਕੱਟ ਕੇ ਬਾਅਦ ਦੇ ਵਿੱਚ ਪਾਵਾਂਗੇ।
ਇਹ ਹੋ ਗਿਆ। ਹੁਣ ਨਾਲ ਹੀ ਇਹਦੇ ਵਿੱਚ ਆਪਾਂ ਲਸਣ ਵੀ ਸੁੱਟ ਦਿੰਦੇ ਹਾਂ, ਅਦਰਕ ਵੀ ਸੁੱਟ ਦਿੰਦੇ ਹਾਂ। ਆਹ ਦੇਖੋ, ਥੋੜ੍ਹਾ ਜਿਹਾ ਰੱਖ ਲੈਂਦੇ ਹਾਂ ਅਦਰਕ, ਕਿਉਂਕਿ ਬਾਅਦ ਦੇ ਵਿੱਚ ਉੱਤੇ ਪਾ ਦਿਆਂਗੇ, ਕੱਚਾ ਇਹ ਵਧੀਆ ਲੱਗਦਾ ਸਲਾਦ ਵਾਂਗੂ। ਇਹ ਆਹ ਹੋ ਗਿਆ ਸੌਦਾ, ਆਹ ਦੇਖੋ, ਹੈ ਨਾ। ਇਹ ਹੁਣ ਇਹਨੂੰ ਇੱਦਾਂ ਹੀ ਕਰਕੇ ਨਾ, ਇਹਨੂੰ ਆਹ ਦੇਖੋ, ਕੱਖ ਨਹੀਂ ਕਰਨਾ ਇਹਨੂੰ, ਇੱਦਾਂ ਵਿੱਚ ਜਿੰਨਾ ਕੁ ਸਿੱਟਤਾ ਆਪਾਂ ਇਹਦੇ, ਇਹਨੂੰ ਹੁਣ ਆਹ ਦੇਖੋ ਐਂ ਰੱਖਤਾ ਉੱਤੇ ਦੇ ਢੱਕਣ, ਇਹਨੂੰ ਭਾਫ, ਇਹਨੂੰ ਪੱਕ ਲੈਣ ਦਿਓ। ਹੁਣ ਜਿਵੇਂ ਜਿਵੇਂ ਨਰਮ ਹੋਊਗਾ ਨਾ, ਇਹਦਾ ਛਿੱਲਾਂ ਜਿਹੜੀਆਂ ਲਾਹ ਜਾਣੀਆਂ, ਟਮਾਟਰ ਨਰਮ ਹੋ ਜਾਣੀਆਂ, ਆਪਾਂ ਤੁਹਾਡੇ ਸਾਹਮਣੇ ਮੁੜ ਕੇ ਲਾਹ ਕੇ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਕਾਲੀ ਮਿਰਚ ਹੈ ਨਾ, ਇਹਦੇ 'ਚ ਜ਼ਰੂਰ ਪਾਉਣੀ ਹੈ। ਕਾਲੀ ਮਿਰਚ ਪੀਸੀ ਹੋਈ ਨਹੀਂ ਲਈ ਮੈਂ, ਸਾਬਤ ਕਾਲੀ ਮਿਰਚ ਲਈ ਹੈ। ਥੋੜ੍ਹਾ ਜਿਹਾ ਇਹ 'ਚ ਪਾ ਲਿਆ ਜੀਰਾ ਤੇ ਇਹਨੂੰ ਇੱਥੇ ਕੁੱਟਦੇ ਹਾਂ। ਇਹਦਾ ਦਾਦਲ ਜਿਹੀ ਨਾ ਕੁੱਟ ਲੈਣੀ ਹੈ। ਆਹ ਦੇਖੋ, ਕੂੰਡੀ 'ਚ ਕੁੱਟ ਕੇ ਪਾਉਣ ਦਾ ਨਜ਼ਾਰਾ ਆਪਦਾ ਵੱਖਰਾ ਹੀ ਹੈ, ਇਹਦਾ ਜਿਹੜਾ ਟੇਸਟ ਬਹੁਤ ਵਧੀਆ ਬਣਦਾ। ਹਾਂਜੀ, ਆਹ ਦੇਖੋ, ਤਕਰੀਬਨ 15 ਕੁ ਮਿੰਟ ਹੋ ਗਏ ਆਪਾਂ ਨੂੰ ਰੱਖਿਆ ਨੂੰ, ਹੈ ਨਾ, ਇਹਨੂੰ ਕੁਛ ਨਹੀਂ ਕੀਤਾ। ਤੇ ਚੌਲ ਵੀ ਆਪਣੇ ਉਬਲ ਗਏ, ਉਹਨਾਂ ਦਾ ਪਾਣੀ ਕੱਢ ਦੇਣਾ, ਉਹਨੂੰ ਮੈਂ ਬੰਦ ਕਰ ਦਿੰਦਾ ਵਾਂ, ਉਹਦਾ ਚੁੱਲ੍ਹਾ ਬੰਦ ਕਰ ਦਿੰਦੇ ਹਾਂ। ਤੇ ਇੱਧਰ ਦੇਖੋ, ਆਹ ਕੱਖ ਨਹੀਂ ਕੀਤਾ ਇਹਨੂੰ ਆਪਾਂ, 15 ਕੁ ਮਿੰਟ ਪਹਿਲਾਂ ਰੱਖੇ ਸੀ ਟਮਾਟਰ, ਹੈ ਨਾ, ਦੇਖੋ ਨਰਮ ਹੋ ਗਏ। ਇਹਨਾਂ ਦੀਆਂ ਜਿਹੜੀਆਂ ਨਾ ਛਿੱਲਾਂ, ਆਹ ਦੇਖੋ ਤੁਸੀਂ, ਐਨ ਨਰਮ ਹੋ ਗਈਆਂ। ਹੁਣ ਇਹਨੂੰ ਬਸ ਉੱਤੇ ਚੱਕਣੀਆਂ ਹੀ ਆ। ਤੇ ਆਹ ਦੇਖੋ, ਇਹਨੂੰ ਕੱਖ ਨਹੀਂ ਕਰਨਾ ਤੁਸੀਂ। ਆਹ ਛਿੱਲਾਂ ਦੇਖੋ ਕਿੱਦਾਂ ਆ ਗਈਆਂ, ਐਂ ਲੱਥ ਜਾਣੀਆਂ, ਠੀਕ ਹੈ ਨਾ। ਆਹ ਦੇਖੋ, ਇਹਨਾਂ ਦੀਆਂ ਛਿੱਲਾਂ ਉੱਤੋਂ ਲਾਹ ਦੇਣੀਆਂ, ਕਿਉਂਕਿ ਆਹ ਟਮਾਟਰ ਜਿਹੜੇ ਵਿੱਚ ਇਹਨਾਂ ਦੀ ਆਪਾਂ ਪਕਾਉਣਾ ਹੈ, ਘੁਲ ਜਾਣੇ ਆ, ਇਹਦੀ ਬਣਨੀ, ਗ੍ਰੇਵੀ ਬਣਨੀ ਹੈ ਸੁੱਕੀ। ਆਹ ਛਿੱਲਾਂ ਲਾਹਤੀਆਂ, ਮੁੜ ਕੇ ਮੂੰਹ 'ਚ ਨਹੀਂ ਆਉਂਦੀ। ਆਹ ਦੇਖੋ। ਹਾਂਜੀ, ਆਹ ਦੇਖ ਲਓ, ਹੁਣ ਛਿੱਲਾਂ ਲਾਹਤੀਆਂ ਸੀਗੀਆਂ, ਹੈ ਨਾ, ਇਹਨਾਂ ਨੂੰ ਕੱਖ ਨਹੀਂ ਕੀਤਾ, ਇੱਦਾਂ ਹੀ ਲੱਥ ਗਈਆਂ ਉੱਤੋਂ। ਆਹ ਦੇਖੋ, ਛਿੱਲਾਂ ਲਾਹ ਕੇ ਸਿੱਟ ਦੇਣੀਆਂ। ਆਹ ਟਮਾਟਰ ਜਿਹੜੇ ਹੁਣ ਇਹਨਾਂ ਨੂੰ ਨਾ ਵਿੱਚ ਬਸ ਇੱਦਾਂ ਹੀ ਫੇਹ ਦਿਓ, ਇੱਦਾਂ ਇਹਨਾਂ ਨੂੰ ਮਿਕਸ ਕਰ ਦੇਣਾ। ਇਹਦੀ ਆਹ ਦੇਖੋ ਬਣ ਗਈ ਹੈ ਨਾ, ਇਹਦੇ 'ਚ ਹੀ ਪੱਕ ਜਾਣਾ ਇਹ। ਕੋਈ ਆਪਾਂ ਇਹਦੇ 'ਚ ਹਲਦੀ, ਕੋਈ ਮਸਾਲੇ, ਹੋਰ ਕੋਈ ਚੀਜ਼ ਨਹੀਂ ਪਾਉਣੀ, ਹੈ ਨਾ। ਜੋ ਆਪਾਂ ਬਿਲਕੁਲ ਖੜਾ ਹੀ ਸੌਦਾ ਬਣਾਉਣਾ ਹੈ ਆਪਦੇ ਖਾਣ ਨੂੰ। ਅਗਰ ਤੁਸੀਂ ਬਣਾਉਣਾ ਨਾ ਟੇਸਟੀ ਕੜਾਹੀ, ਇਹ ਬਹੁਤ ਜ਼ਬਰਦਸਤ ਬਣੀ ਨਾ, ਦੇਖਿਓ ਤੁਸੀਂ ਕਿੱਦਾਂ ਦੀ। ਇਹਦੇ 'ਚ ਆਪਾਂ, ਮੈਂ ਆਹ ਮਿਰਚ ਪੀਹਲੀ ਸੀਗੀ ਸੁੱਕੀ, ਹੈ ਨਾ, ਸੁੱਕੀ ਮਿਰਚ ਕੁੱਟ ਲਈ ਹੈ, ਦਾਦਲ ਜਿਹੀ ਕਰਕੇ ਪਾਓ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਕੁੱਟੀਆਂ ਹੋਈਆਂ ਦਾਦਲ, ਇਹਨਾਂ ਨੂੰ ਘੋਟਣਾ ਇੱਥੇ ਰੱਖ ਦਿਓ।
ਆਹ ਦੇਖੋ, ਹੋਰ ਇਹ 'ਚ آپاں کوئی ਚੀਜ਼ ਨਹੀਂ ਪਾਉਣੀ ਇਹਦੇ 'ਚ। ਮੁੜ ਕੇ ਬਸ ਆਹ ਹਰੀਆਂ ਮਿਰਚਾਂ ਪਾ ਦੇਣੀਆਂ ਵਾ ਬਾਅਦ ਦੇ ਵਿੱਚ, ਤੇ ਅਦਰਕ ਥੋੜ੍ਹਾ ਜਿਹਾ ਪਿਆ, ਧਨੀਆ ਪਾਉਣਾ, ਹੋਰ ਕੱਖ ਨਹੀਂ ਕਰਨਾ। ਇਹਨੂੰ ਬਸ ਹੈ ਨਾ ਇਹਦੇ ਵਿੱਚ ਏਦਾਂ ਹੀ ਭੁੰਨਣਾ ਵਾ। ਐਨ ਜਦੋਂ ਸੁੱਕ ਗਿਆ, ਭੁੱਜ ਗਿਆ ਨਾ, ਤੇਲ ਛੱਡ ਗਿਆ ਇਹਨੇ, ਮੁੜ ਕੇ ਭੁੱਜ, ਹਜੇ ਇਹਦੀ ਸੂਰਤ ਤਰੀ ਖਤਮ ਹੋ ਗਈ, ਟਮਾਟਰਾਂ ਦਾ ਪਾਣੀ ਵੀ, ਮੀਟ ਦਾ ਪਾਣੀ ਵੀ ਆ, ਉਹ 'ਚ ਹੀ ਪੱਕ ਜਾਣਾ। ਬਾਅਦ ਦੇ ਵਿੱਚ ਇਹਨੇ ਭੁੱਜ ਗਿਆ ਨਾ ਜਦੋਂ, ਇਹਨੇ ਤੇਲ ਛੱਡ ਦੇਣਾ। ਤੁਹਾਨੂੰ ਦਿਖਾਉਣੀ ਆ ਥੋੜ੍ਹੀ ਦੇਰ ਬਾਅਦ ਦੇ ਵਿੱਚ, 5 ਕੁ ਮਿੰਟ ਇਹਨੇ ਪੱਕਣਾ, ਇਹ ਤੋਂ ਬਾਅਦ ਦੇ ਵਿੱਚ ਆ ਜਾਣੀ ਇਹਦੀ ਉਹ ਜੇਹੜੀ ਕੰਡੀਸ਼ਨ ਆ, ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਆ ਗਿਆ ਜੀ ਆਪਾਂ ਨੂੰ ਤਕਰੀਬਨ 10 ਕੁ ਮਿੰਟ ਹੋ ਗਏ ਆ, ਉਹ ਪਾਣੀ ਸੁੱਕ ਗਿਆ ਸੀ, ਦੇਖ ਲਓ ਭੁੰਨ ਲਿਆ। ਇਹਦੇ 'ਚ ਆਪਾਂ ਕੋਈ ਹਲਦੀ, ਕੋਈ ਗਰਮ ਮਸਾਲਾ, ਕੋਈ ਚੀਜ਼ ਨਹੀਂ ਪਾਉਣੀ। ਜਿੱਦਾਂ ਸੀਗੇ ਨਾ ਉਹ ਟਮਾਟਰ ਤੋਂ ਆਪਾਂ ਜੇਹੜੀ ਚੀਜ਼ ਜਿੱਦਾਂ ਪਹਿਲਾਂ ਪਾਈਆਂ ਸੀ, ਉਹਨਾਂ 'ਚ ਆਪਾਂ ਭੁੰਨਣ, ਦੇਖੋ ਕਿਆ ਜ਼ਬਰਦਸਤ ਕਲਰ ਆਇਆ। ਹੁਣ ਦੇਖੋ ਸਾਰਾ ਕੁਝ ਸੁੱਕ ਗਿਆ, ਉਹ 'ਚ ਪੱਕ ਗਿਆ ਵਾ, ਤੇਲ ਛੱਡ ਗਿਆ ਹੈ ਨਾ, ਆਹ ਦੇਖੋ ਮਾੜਾ ਮਾੜਾ। ਹੁਣ ਇਹਦੇ ਵਿੱਚ ਆਪਾਂ ਬਸ ਹੋਰ ਕੁਛ ਨਹੀਂ ਕਰਨਾ। ਆਹ ਦੇਖੋ, ਆਹ ਜੇਹੜੀ ਮੈਂ ਕੱਟ ਕੇ ਰੱਖਿਆ ਸੀਗਾ ਥੋੜ੍ਹੀਆਂ ਜਿਹੀਆਂ ਆਹ ਮਿਰਚਾਂ, ਇਹ ਕਿਉਂਕਿ ਸੋਹਣਾ ਲੱਗਦਾ ਨਾ। ਤੇ ਆਹ ਹੋ ਗਿਆ ਆਪਣਾ ਪੂਦਨਾ ਬਚਿਆ ਸੀ ਥੋੜ੍ਹਾ ਜਿਹਾ, ਪੂਦਨਾ ਦਾ ਕੱਟ ਕੇ ਵਿੱਚ ਸੁੱਟ ਦਿਓ, ਵਧੀਆ ਟੇਸਟ ਬਣੂਗਾ। ਤਿੰਨ ਚਾਰ ਹਰੀਆਂ ਮਿਰਚਾਂ ਵਾ। ਤੇ ਆਹ ਆ ਗਿਆ ਅਦਰਕ ਥੋੜ੍ਹਾ ਜਿਹਾ, ਆਹ ਦੇਖੋ ਧਨੀਆ, ਆਹ ਦੇਖੋ ਇਹਨੂੰ ਵਿੱਚ ਸੁੱਟਤਾ। ਹੁਣ ਇਹ ਬਣਿਆ ਹੋਇਆ, ਕੁਛ ਨਹੀਂ ਕਰਨਾ ਬਸ। ਆਹ ਦੇਖੋ ਕਲਰ ਦੇਖੋ ਕਿਆ ਜ਼ਬਰਦਸਤ ਹੈ। ਆਹ ਬਸ ਇਹ ਆਪਣਾ ਰੈਡੀ ਹੈ। ਹੁਣ ਇਹਨੂੰ ਆਹ ਚੁੱਲ੍ਹਾ ਕਰਤਾ ਬੰਦ ਆਪਾਂ, ਇਹ ਆਪਣਾ ਰੈਡੀ ਹੋ ਗਿਆ, ਸਹੀ ਹੈ ਨਾ? ਆਹ ਦੇਖੋ, ਇਹਨੂੰ ਹੁਣ ਤੁਹਾਨੂੰ ਇੱਕ ਪਲੇਟ ਲਾ ਕੇ ਦਿਖਾਉਂਦੇ ਆ ਇਹਨੂੰ। ਲਓ ਜੀ, ਹੁਣ ਤਾਂ ਮੂੰਹ 'ਚ ਪਾਣੀ ਆਉਣ ਡਿਆ, ਖਾ ਕੇ ਕਦੋਂ ਦੇਖੀਏ। ਆਹ ਦੇਖੋ, ਆਹ ਹੋ ਗਈ ਚੀਜ਼, ਦੇਖੋ ਕਿਆ ਜ਼ਬਰਦਸਤ ਕਲਰ ਬਣੇ ਆ। ਕਿਆ ਇਹ ਆ ਜੀ ਬਣ ਗਈ ਆਪਣੀ, ਇਹਨੂੰ ਚਰਸੀ ਕੜਾਹੀ ਜਾਂ ਆਪਣੀ ਪੰਜਾਬੀ ਸਟਾਈਲ ਕੜਾਹੀ ਬਣਾਈ ਕਹਿ ਲਓ ਆਪਾਂ ਆਪਣੇ ਹਿਸਾਬ ਨਾਲ। ਨਾਲ ਸਾਦੇ ਚੌਲ ਬਿਲਕੁਲ ਉਬਾਲ ਕੇ, ਨਾਲ ਰਾਇਤਾ। ਤੇ ਆਹ ਦੇਖੋ ਜਦੋਂ ਇਹਨੂੰ ਬਣਾਇਆ, ਇਹਦੇ ਤੇ ਆਹ ਨਿੰਬੂ, ਇਹ ਨਹੀਂ ਭੁੱਲਣਾ, ਇਹਨੂੰ ਆਪਾਂ ਉੱਤੇ ਜਿੱਦਾਂ ਹੈ ਨਾ, ਆਹਾ, ਖਾਣ ਤੋਂ ਪਹਿਲਾਂ ਮਾੜਾ ਜਿਹਾ ਏਦਾਂ ਨਿਚੋੜਨਾ ਜ਼ਰੂਰ। ਕਿਆ ਬਾਤ, ਵਾਹ ਜੀ, ਆਹ ਦੇਖੋ ਮਜ਼ਾ ਆ ਜਾਣਾ ਖਾ ਕੇ, ਮੂੰਹ 'ਚ ਹੁਣ ਤੋਂ ਹੀ ਪਾਣੀ ਆਈ ਜਾਂਦਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਵੀ ਕਿੱਦਾਂ ਦਾ ਤੁਹਾਨੂੰ ਲੱਗਾ, ਬਣਾ ਕੇ ਦੇਖਿਓ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ ਲੱਗਾ, ਜਾਂ ਅੱਗੇ ਤੁਸੀਂ ਹੋਰ ਕਿਹੜੀ ਰੈਸਪੀ ਦੇਖਣੀ ਚਾਹੁੰਦੇ ਆ ਤੇ ਉਹ ਦੱਸਿਆ, ਉਹ ਲਿਖਿਆ ਕਰੋ ਵੀ ਕੀ ਖਾਣਾ ਚਾਹੁੰਦੇ ਆ, ਆਪਾਂ ਤੁਹਾਨੂੰ ਉਹ ਬਣਾ ਕੇ ਖਿਲਾਇਆ ਕਰਾਂਗੇ। ਤੇ ਆਹ ਜੇਹੜੀ ਹੈ ਨਾ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਖਾ ਕੇ ਤੇ ਵਿੱਚ ਕਮੈਂਟਾਂ ਤੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ।